ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਅੱਜ Avtar Singh Madhu YouTube channel ਦੇਵ ਦੀ ਸੰਗਤਾਂ ਦੇਖ ਰਹੀਆਂ ਐਸੇ ਜੋ ਜਨਤਾ ਕਲੋਨੀ ਆਨੰਦ ਨਗਰ ਜੋ ਵਿੱਚ ਗ੍ਰਹਿ ਵਿਖੇ ਮਕਾਨ ਬਣ ਰਿਹਾ ਹੈ, ਉੱਥੇ ਪਰਿਵਾਰ ਵੱਲੋਂ ਜੋ ਸਿੰਘ ਆਪਣੇ ਤਨ ਤੇ ਮਨ ਦੇ ਨਾਲ ਡਿਊਟੀ ਕਰਦੇ, ਨਿਹੰਗ ਦੇ ਵਿੱਚ, ਬਾਣੇ ਦੇ ਵਿੱਚ ਕੰਮ ਕਰਦੇ ਉੱਤੇ ਜੌਹਰ ਦੇਖਦੇ ਹੋਏ, ਆਓ ਉਹਨਾਂ ਨਾਲ ਗੱਲਬਾਤ ਕਰੀਏ ਵੀ ਕਿਸ ਬਾਣੇ ਵਿੱਚ ਤੁਸੀਂ ਕਿਸ ਆਏ ਆ, ਇਹ ਦਿਹਾੜੀ ਲਾਉਣਾ ਹੈ, ਕੀ ਸੇਧ ਨੂੰ ਦਿੰਦੇ ਚਾਹੁੰਦੇ ਆ। ਆਓ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਆਪਣਾ ਨਾਮ ਦੱਸਿਆ ਜਾਵੇ ਜੀ, ਕਿੱਥੋਂ ਆਏ ਤੁਸੀਂ ਜੀ?
ਸੂਰਜ ਸਿੰਘ ਹੈ ਜੀ ਮੇਰਾ ਨਾਮ, ਤੇ ਪਿੰਡ ਜੱਲਾ ਸਿੰਘ ਤੋਂ ਜੀ। ਜਥੇਦਾਰ ਨਿਹੰਗ ਬਾਬਾ ਗੁਰਦੇਵ ਸਿੰਘ ਜੀ, ਪਿੰਡ ਜੱਲਾ ਸਿੰਘ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੇਨਤੀ ਹੈ ਜੀ, ਮਹਾਰਾਜ ਦੀ ਕਿਰਪਾ ਨਾਲ, ਸਤਿਗੁਰੂ ਦੀ ਕਿਰਪਾ ਨਾਲ, ਹਜ਼ੂਰੀ ਨਾਲ ਕਿਰਤ ਕਰਨ ਦੇ ਆ। ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦਾ ਹੱਥ ਆ ਸਿਰ ਤੇ। ਮਹਾਰਾਜ ਨੇ ਕਿਹਾ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਮਹਾਰਾਜ ਦੀ ਲੜ ਲਾ ਕੇ ਸਤਿਗੁਰੂ ਜੀ ਦੇ ਕਿਰਤ ਕਰਨ ਆਏ ਨਗਰ ਆਨੰਦਪੁਰ, ਆਨੰਦਗੜ੍ਹ ਦੇ ਸਾਹਿਬ, ਆਨੰਦ ਸਾਹਿਬ ਗੜ੍ਹ ਦੇ ਵਿੱਚ ਕਿਰਤ ਕਰ ਰਹੇ ਆ ਸਿੰਘ ਸਾਹਿਬ। ਮਹਾਰਾਜ ਦੀ ਕਿਰਪਾ ਦੇ ਨਾਲ ਬਲਦੇਵ ਕੁਮਾਰ ਜੀ ਦੇ ਘਰ ਦੇ ਵਿੱਚ ਲੱਗੇ ਹੋਏ ਆ ਜੀ। ਸਿੰਘ ਜੱਟ ਦੇ ਜਿੱਥੇ ਮੋਰਚਾ ਫਤਿਹ ਕਰਦੇ ਆ ਸਤਿਗੁਰੂ ਦੀ ਮਿਹਰ ਨਾਲ। ਸਤਿਗੁਰਾਂ ਜੀ ਨੇ ਕਿਹਾ ਹੈ, ਜੋ ਅੜੇ ਸੋ ਝੜੇ, ਸਰਨ ਪਰੇ ਸੋ ਤਰੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਮੋਰਚਾ ਫਤਿਹ ਕਰ ਰਹੇ ਆ। ਮੇਰੀ ਸਮੂਹ ਸੰਗਤਾਂ ਨੂੰ ਇਹੀ ਬੇਨਤੀ ਆ, ਆਓ ਸਾਰੇ ਆਪਾਂ ਸਿੰਘ ਸਜੀਏ, ਨਿਹੰਗ ਬਣੀਏ, ਗੁਰੂ ਦੇ ਬਾਣੀ ਬਾਣੇ ਦੇ ਵਿੱਚ ਆਈਏ, ਬਾਣੀ ਬਾਣੇ ਦੇ ਵਿੱਚ ਦ੍ਰਿੜ ਹੋਈਏ, ਰਹਿਤ ਮਰਿਆਦਾ ਵਿੱਚ ਦ੍ਰਿੜ ਹੋਈਏ। ਮਹਾਰਾਜ ਕਿਰਪਾ ਰੱਖਣ, ਸਤਿਗੁਰੂ ਨਸ਼ਾ ਛਡਾਉਣ। ਨਸ਼ਾ ਖਾਣ ਵਾਲਿਆਂ ਨੂੰ, ਸਭ ਵੀਰਾਂ ਨੂੰ, ਮੇਰੇ ਭਰਾਵਾਂ ਨੂੰ ਬੇਨਤੀ ਇਹੀ ਆ, ਗੁਰੂ ਦੇ ਲੜ ਲੱਗੋ, ਨਸ਼ਾ ਛੱਡੋ, ਗੁਰੂ ਦੇ ਸਿੰਘ ਬਣੋ। ਸਿੰਘ ਬਣ ਕੇ ਆਪਾਂ ਆਪਣੀ ਆਜ਼ਾਦੀ ਲਈਏ। ਆਜ਼ਾਦੀ ਲੈਣੀ ਚਾਹੀਦੀ ਆਪਾਂ। ਆਪਾਂ ਗੁਲਾਮ ਆ, ਹਜੇ ਤੱਕ ਪੂਰੇ ਆਜ਼ਾਦ ਨਹੀਂ ਹੋਏ ਆਪਾਂ। ਜਿੰਨਾ ਚਿਰ ਖਾਲਸੇ ਦਾ ਰਾਜ ਪੂਰਾ ਹੋ ਨਹੀਂ ਜਾਂਦਾ, ਓਨਾ ਚਿਰ ਇੱਥੋਂ ਨਸ਼ਾ ਨਹੀਂ ਘਟ ਸਕਦਾ। ਮੇਰੀ ਇਹ ਸਮੂਹ ਸੰਗਤਾਂ ਨੂੰ ਬੇਨਤੀ ਹੈ, ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਮਹਾਰਾਜ ਕਿਰਪਾ ਰੱਖਣ, ਖਾਲਸੇ ਦਾ ਰਾਜ ਆਵੇ, ਸੁੱਚਾ ਸਮੁੱਚਾ ਰਾਜ ਆਵੇ, ਬਾਣੀ ਦਾ ਰਾਜ ਆਵੇ, ਬਾਣੇ ਦਾ ਰਾਜ ਆਵੇ, ਚੜ੍ਹਦੀਆਂ ਕਲਾ ਬਖਸ਼ਣ। ਮੇਰਾ ਨਾਮ ਸਿੰਘ ਸੂਰਜ ਸਿੰਘ ਨਿਹੰਗ, ਮਹਾਰਾਜ ਦੀ ਕਿਰਪਾ ਨਾਲ ਜਥੇਦਾਰ ਬਾਬਾ ਗੁਰਦੇਵ ਸਿੰਘ ਨਿਹੰਗ, ਜੱਲਾ ਸਿੰਘ ਨਗਰ ਤੋਂ। ਮਹਾਰਾਜ ਕਿਰਪਾ ਕੀਤੀ ਹੈ, ਸਿੰਘ ਸਜੇ ਆ ਮਹਾਰਾਜ ਦੀ ਕਿਰਪਾ ਨਾਲ। ਕਿਰਤ ਕਰ ਰਹੇ ਹਾਂ, ਕਿਰਤ ਕਰਕੇ ਆਪਣੀ ਰੋਜੀ ਰੋਟੀ ਕਰਕੇ ਆਪਣਾ ਪ੍ਰਸ਼ਾਦਾ ਛਕਦੇ ਹਾਂ, ਛਕਾਉਂਦੇ ਹਾਂ। ਚੜ੍ਹਦੀਆਂ ਕਲਾ ਰੱਖਣ ਮਹਾਰਾਜ। ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਤੁਸੀਂ ਇੱਥੇ ਆਨੰਦ ਨਗਰ ਆਏ, ਮਕਸੂਦਾਂ ਚ ਆਉਂਦੇ, ਸਾਹਿਬ ਪ੍ਰਬੰਧਕ ਕਮੇਟੀ ਵੱਲੋਂ, ਸੰਗਤਾਂ ਵੱਲੋਂ, ਤੁਹਾਡਾ ਦੇਸ਼ ਦੇ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ।
ਜੋ ਸਰਕਾਰ ਨਸ਼ਾ ਮੁਕਤ ਕਰਾਉਂਦੀ ਆ, ਜੋ ਨਸ਼ੇ ਕਰਦੇ ਹਨ ਜੋ ਨੌਜਵਾਨ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮਹਾਰਾਜ ਕਿਰਪਾ ਨਾਲ ਜੀ ਇਹੀ ਕਹਿਣਾ ਚਾਹਾਂਗੇ, ਗੁਰੂ ਦੇ ਸਿੰਘ ਬਣੀਏ ਆਪਾਂ, ਗੁਰੂ ਦੇ ਲੜ ਲੱਗੀਏ, ਮਹਾਰਾਜ ਦੇ ਲੜ ਲਾ ਕੇ ਆਪਾਂ ਉਹਨਾਂ ਦੇ ਸ਼ਰਨਾਂ ਵਿੱਚ ਆਈਏ, ਰਾਜ ਕਰੀਏ ਖਾਲਸੇ ਦਾ ਆਪਾਂ, ਨਸ਼ਾ ਇਸੋਂ ਭਜਾਈਏ ਇਸ ਪੰਜਾਬ ਦੇ ਵਿੱਚੋਂ ਆਪਾਂ। ਇਹ ਹਰਾ ਭਰਾ ਪੰਜਾਬ ਹੈ ਸ਼ਹੀਦਾਂ ਦਾ, ਭਰਾ ਸ਼ਹੀਦਾਂ ਦਾ ਭਾ ਇਹ ਸਿੰਘਾਂ ਦਾ, ਇਹ ਪੰਜਾਬ ਸ਼ਹੀਦਾਂ ਸਿੰਘਾਂ ਦਾ। ਮਹਾਰਾਜ ਦੀ ਕਿਰਪਾ ਨਾਲ ਮਹਾਰਾਜ, ਇਹ ਐਵੇਂ ਨਾ ਸਮਝੋ ਮਹਾਰਾਜ, ਇਹ ਜਿਹੜੇ ਕਹਿੰਦੇ ਨਾ ਨਸ਼ਾ ਛਡਾਵਾਂਗੇ, ਨਸ਼ਾ ਕੋਈ ਨਹੀਂ ਛਡਾਉਂਦਾ। ਜਿੰਨਾ ਚਿਰ ਆਪਾਂ ਗੁਰੂ ਦੇ ਸਿੰਘ ਨਹੀਂ ਬਣਦੇ, ਓਨਾ ਚਿਰ ਨਸ਼ਾ ਨਹੀਂ ਛੱਡ ਸਕਦੇ। ਆਪਾਂ ਗੁਰੂ ਦੇ ਸਿੰਘ ਬਣੀਏ, ਨਸ਼ਾ ਛੱਡੀਏ, ਬਾਣੀ ਬਾਣੇ ਦੇ ਵਿੱਚ ਦ੍ਰਿੜ ਹੋਈਏ, ਇਹੀ ਮੇਰੀ ਅਪੀਲ ਹੈ।
ਇੱਕ ਵਾਰੀ ਆਪਾਂ ਜਿੱਥੇ ਦੀ ਜਥੇਬੰਦੀ ਹੈ ਉਹਦਾ ਨਾਂ ਲਿਆ ਜਾਵੇ, ਜਿਹੜਾ ਤੁਹਾਡਾ ਹੈੱਡਕੁਆਟਰ ਉਹਦਾ ਨਾਂ ਲਿਆ ਜਾਵੇ।
ਹਾਂਜੀ, ਗੁਰਦੇਵ ਸਿੰਘ ਨਿਹੰਗ ਜੀ, ਮਹਾਰਾਜ ਕਿਰਪਾ ਨਾਲ ਸਾਡੇ ਜਥੇਦਾਰ ਮਹਾਕਾਲ ਜੀ ਗੁਰਦੇਵ ਸਿੰਘ ਨਿਹੰਗ, ਪਿੰਡ ਜੱਲਾ ਸਿੰਘ ਤੋਂ ਨਗਰ ਤੋਂ ਸੂਰਜ ਸਿੰਘ ਮੇਰਾ ਨਾਮ ਹੈ ਜੀ। ਮਹਾਰਾਜ ਕਿਰਪਾ ਨਾਲ ਚੜ੍ਹੀਆਂ ਕਲਾ ਰੱਖਣ ਮਹਾਰਾਜ, ਮਹਾਰਾਜ ਕਿਰਪਾ ਰੱਖਣਾ।
ਤੁਹਾਡਾ ਹੈੱਡਕੁਆਟਰ ਕਿੱਥੇ ਹੈ ਜੀ ਜਥੇਦਾਰ ਜੀ?
ਪਿੰਡ ਜੱਲਾ ਸਿੰਘ ਤੋਂ ਜੀ।
ਜੱਲਾ ਸਿੰਘ।
ਹਾਂਜੀ।
ਪੰਥ ਤਰਨਾ ਦਲ ਆ, ਕਿਹੜੇ ਦਲ ਦੇ ਵਿੱਚ? ਬੁੱਢਾ
ਮਿਸ਼ਨ ਸ਼ਹੀਦ ਤਰਨਾ ਦਲ ਜੀ। ਹਾਂਜੀ।
ਇਹਨਾਂ ਵਿਧੀ ਚੱਲੀ ਹੈ, ਸੁਰ ਚੱਲੀ ਹੈ।
ਆਪਣੇ ਜੀ ਬਾਬਾ ਬਕਾਲਾ ਸਿੰਘ।
ਬਾਬੇ ਬਕਾਲੇ ਤੋਂ ਤੁਹਾਡਾ ਹੈੱਡਕੁਆਟਰ ਜਿਹੜਾ ਬਾਬੇ ਬਕਾਲੇ ਹੈ ਜੀ?
ਸੱਤ ਵਚਨ।
ਮੇਜਰ ਸਿੰਘ ਦੇ ਨਾਲ ਤੁਸੀਂ ਅਟੈਚਮੈਂਟ ਜੀ?
ਹਾਂਜੀ ਹਾਂਜੀ, ਸੱਤ ਵਚਨ।
ਯਾਨੀ ਆਪਣਾ ਸੰਪਰਕ ਨੰਬਰ ਦੱਸਿਆ, ਪਰ ਦੁਬਾਰਾ ਨਾਂ ਲਿਆ ਜਾਵੇ ਆਪਣਾ ਦੁਬਾਰਾ।
ਸੂਰਜ ਸਿੰਘ ਮੇਰਾ ਨਾਂ ਜੀ। ਹਾਂਜੀ, ਜੱਲਾ ਸਿੰਘ ਤੋਂ ਮਹਾਕਾਲ ਸਾਡੇ ਜਥੇਦਾਰ ਬਾਬਾ ਨਿਹੰਗ ਸਿੰਘ ਗੁਰਦੇਵ ਸਿੰਘ ਨਿਹੰਗ।
ਅੱਜ ਤੁਹਾਨੂੰ ਇੱਥੇ ਕਰਨ ਵਾਲਾ ਕਿੰਨੇ ਕਿੰਨੇ ਦਿਨ ਹੋ ਗਏ ਕੰਮ ਕਰ ਕਿਰਤ ਕਰਦਿਆਂ ਨੂੰ ਜੀ?
ਮਹਾਰਾਜ ਦੀ ਕਿਰਪਾ ਨਾਲ ਜੀ ਅੱਜ 15-20 ਦਿਨ ਹੋ ਚੁੱਕੇ ਨੇ ਕਿਰਤ ਕਰਦੇ ਨੂੰ।
ਪਰਿਵਾਰ ਨੂੰ ਕੀ ਸੇਧ ਦੇਣਾ ਚਾਹੁੰਦੇ, ਪਬਲਿਕ ਨੂੰ ਕੀ ਸੇਧ ਦੇਣਾ ਚਾਹੁੰਦੇ?
ਪਬਲਿਕ ਨੂੰ ਇਹ ਸੇਧ ਦੇਣਾ ਚਾਹਾਂਗੇ ਜੀ, ਗੁਰੂ ਦੇ ਲੜ ਲੱਗੇ, ਬਾਣੀ ਬਾਣੇ ਦੇ ਵਿੱਚ ਆਈਏ, ਰਹਿਤ ਮਰਿਆਦਾ ਵਿੱਚ ਰਹੀਏ, ਮਹਾਰਾਜ ਦੇ ਲੜ ਲਾ ਕੇ ਉਹਨਾਂ ਦੇ ਚਰਨਾਂ 'ਚ ਲੱਗ ਕੇ ਆਪਾਂ ਜੀਵਨ ਸਫਲਾ ਕਰੀਏ।
ਆਪਣਾ ਸੰਪਰਕ ਨੰਬਰ ਦੱਸਿਆ ਜਾਵੇ ਆਪਣਾ ਦੁਬਾਰਾ ਫਿਰ ਇੱਕ।
ਸਮਝ ਨਗਰ ਜੀ, ਆਪਣਾ ਜੱਲਾ ਸਿੰਘ ਨਗਰ ਤੋਂ ਆ ਜੀ। ਹਾਂਜੀ, ਗੁਰਦੇਵ ਸਿੰਘ ਨਿਹੰਗ ਜਥੇਦਾਰ।
ਸੰਪਰਕ ਨੰਬਰ ਦੱਸਿਆ ਜਾਵੇ।
ਚੱਕਰਵਰਤੀ ਫੌਜ ਆ ਜੀ, ਮਸਤਾਨੇ ਸਿੰਘ ਆ, ਤੇ ਨੰਬਰ ਕੋਈ ਨਹੀਂ ਆਪਣਾ ਅਟੈਚ।
ਟੈਲੀਫੋਨ ਨੰਬਰ ਕੋਈ ਨਹੀਂ ਜੀ?
ਨਹੀਂ, ਸੱਤ ਜੀ। ਹਾਂਜੀ, ਵਾਹਿਗੁਰੂ ਜੀ ਕੀ ਫਤਿਹ।
ਆਓ ਬਲਦੇਵ ਰਾਜ ਜੋ ਆਨੰਦ ਮਕਸੂਦਾ ਬਿਲਡਿੰਗ ਉਸਾਰ ਰਹੇ ਹਨ, ਉਹ ਨਿਹੰਗ ਸਿੰਘ ਫੌਜਾਂ ਉੱਥੇ ਕੰਮ ਕਰਦੀਆਂ ਹੋਈਆਂ ਦਿਖ ਰਹੀਆਂ। ਇਸ ਵੇਲੇ ਜੋ ਉਹਨਾਂ ਗੁਆਂਢੀ ਹੈ ਉਹਨਾਂ ਕੋਲ ਗੱਲਬਾਤ ਕਰੀਏ, ਇਹ ਜਿਹੜੇ ਬਿਲਡਿੰਗ ਹੈ ਕਿਸ ਦੀ ਹੈ, ਇਹ ਨਿਹੰਗ ਸਿੰਘ ਕਰਦਾ। ਵਾਹਿ ਖਾਲਸਾ ਵਾਹਿ ਫਤਿਹ ਜੀ। ਕੀ ਨਾਮ ਆਪਦਾ ਜੀ?
ਹਰਮੇਸ਼ ਲਾਲ ਜੀ।
ਰਮੇਲਾ ਜੀ, ਇਹ ਬਿਲਡਿੰਗ ਤੁਹਾਡੇ ਗੁਆਂਢੀ ਹੈ ਜੀ, ਕੀ ਕਿਹਦੀ ਬਿਲਡਿੰਗ ਹੈ ਜੀ?
ਇਹ ਬਲਦੇਵ ਰਾਜ ਦੇ ਨਾਂ ਦੀ ਹੈ ਜੀ, ਬਿਲਡਿੰਗ ਬਣ ਰਹੀ ਅਤੇ ਇਹ ਨਿਹੰਗ ਸਿੰਘ ਜੀ ਇਹ 10-15 ਦਿਨ ਤੋਂ ਇੱਥੇ ਕੰਮ ਕਰ ਰਹੇ ਆ ਜੀ ਲੇਬਰ ਦਾ, ਬਹੁਤ ਵਧੀਆ ਇਹ ਸੇਵਾ ਕਰ ਰਹੇ ਆ ਜੀ ਇਹ।
ਤੁਸੀਂ ਕੀ ਇਹਨਾਂ ਨੂੰ ਬਾਣੇ ਦੇ ਕੇ ਕੀ ਕਹਿਣਾ ਚਾਹੁੰਦੇ, ਸੰਦੇਸ਼ ਦੇਣਾ ਚਾਹੁੰਦੇ ਹੋ?
ਬਾਣਾ ਦੇਖ ਕੇ ਜੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਬਾਣਾ ਪਾ ਕੇ ਨਸ਼ੇ ਮੁਕਤ ਤੋਂ ਮਤਲਬ ਆਪਾਂ ਨਾ ਦੇਸ਼ ਬਣਾਇਆ ਜਾਵੇ ਤਾਂ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਬਾਣਾ ਪਾ ਕੇ, ਅੰਮ੍ਰਿਤ ਛਕ ਕੇ ਬਾਣੀ ਦੇ ਨਾਲ ਜੁੜਿਆ ਜਾਵੇ ਅਤੇ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਨਾਲ ਕੰਮ ਕਰਕੇ ਆਪਣਾ ਜੋ ਵੀ ਆ ਵਧੀਆ ਰੁਜ਼ਗਾਰ ਦੇ ਨਾਲ ਆਪਣਾ ਸਿਸਟਮ ਵਧੀਆ ਕੀਤਾ ਜਾਵੇ।
ਇਹ ਕੀ ਸੇਧ ਦੇਣਾ ਚਾਹੁੰਦੇ ਆਪਾਂ ਇਲਾਕੇ ਨੂੰ, ਜੋ ਤੁਹਾਡੇ ਅੰਮ੍ਰਿਤਧਾਰੀ ਜਾਂ ਕੋਈ ਜਾਂ ਸੰਸਥਾ ਹੈਗੀਆਂ ਤੁਹਾਨੂੰ ਦੇ ਰਹੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ ਆਪਾਂ?
ਇਹਨਾਂ ਸਭ ਨੂੰ ਵੇਖੋ ਜੀ, ਬਾਣੀ ਨਾਲ ਜੁੜਨਾ ਚਾਹੀਦਾ ਜੀ ਅਤੇ ਸਭ ਤੋਂ ਵਧੀਆ ਇਹ ਆ ਭਾਈਚਾਰਾ ਆਪਸ ਵਿੱਚ ਬਣਾ ਕੇ ਰੱਖਣਾ ਚਾਹੀਦਾ। ਅਤੇ ਹੋਰਾਂ ਨੂੰ ਇਹ ਆ ਬੇਨਤੀ, ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰੋ। ਅਤੇ ਇਸ ਤਰ੍ਹਾਂ ਕਿਹਾ ਸੀਗਾ ਵੱਡੇ ਬਜ਼ੁਰਗਾਂ ਨੇ, ਖਾਲਸਾ ਪੰਥੀਆਂ ਨੇ, ਜੋ ਮੇਨ ਸਾਡੇ ਜਿਹੜੇ ਵੀ ਆ, ਅਤੇ ਉਹਨਾਂ ਨੇ ਕਿਹਾ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰੋ ਅਤੇ ਵੰਡ ਛਕੋ ਅਤੇ ਵਾਹਿਗੁਰੂ ਦੇ ਭਾਣੇ ਦੇ ਵਿੱਚ ਰਹਿ ਕੇ ਇਹਨਾਂ ਨੇ ਸਿੰਘਾਂ ਨੇ ਬਾਣਾ ਪਾਇਆ ਜੀ। ਬਹੁਤ ਵਧੀਆ ਇੱਥੇ ਕੰਮ ਕਰ ਰਹੇ ਆ ਜੀ 10-15 ਦਿਨ ਤੋਂ ਲੇਬਰ ਦਾ, ਅਤੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਨਾਲ ਆਪਣਾ ਕਾਰੋਬਾਰ ਕਰਕੇ ਵਧੀਆ ਤਰੀਕੇ ਨਾਲ ਰਹਿ ਰਹੇ।
ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਨੇ। ਜੋ ਬਲਦੇਵ ਰਾਜ ਜੀ ਦਾ ਮਕਾਨ ਬਣਦਾ, ਉਹਨਾਂ ਦੇ ਨਾਲ ਜੋ ਗੁਆਂਢੀਆਂ ਨੇ ਇਹ ਇੰਟਰਵਿਊ ਦਿੱਤੀ ਗਈ ਹੈ ਨਾ, ਦੇਵ ਦੇ ਸੰਗਤ ਦਾ ਧੰਨਵਾਦ ਕੀਤਾ ਗਿਆ। ਦਾਸ Avtar Singh Madhop YouTube channel ਵੱਲੋਂ ਵੀ ਇਹਨਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ। ਵਾਹਿ ਖਾਲਸਾ, ਵਾਹਿ ਫਤਿਹ ਜੀ। ਫਤਿਹ, ਫਤਿਹ, ਫਤਿਹ।